Kisa Sasi Punu - ਹਾਸ਼ਮ ਸ਼ਾਹ। ਸੱਸੀ ਆਪਣੇ ਪੁੰਨੂੰ ਨੂੰ ਤਪਦੇ ਮਾਰੂਥਲ ਵਿੱਚ ਊਠ ਦੀ ਪੈੜ ਦੇ ਸਹਾਰੇ ਲੱਭਦੀ ਹੋਈ ਅਤੀ ਦੀ ਗਰਮੀ ਵਿੱਚ ਆਪਣੀ ਜਾਨ ਗਵਾ ਗਈ। ਮਰਨ ਸਮੇਂ ਉਹ ਰੱਬ ਦਾ ਲੱਖ ਲੱਖ ਸ਼ੁਕਰਾਨਾ ਕਰ ਰਹੀ ਸੀ ਕਿ ਉਹ ਇਸ਼ਕ ਵਿੱਚ ਪੂਰੀ ਉਤਰੀ ਹੈ। ਹਾਸ਼ਮ ਸ਼ਾਹ ਕੀ ਕਹਿੰਦਾ ਹੈ ਵੀ ਜਿਹੜੀ ਸੱਸੀ ਹੈ, ਜਦੋਂ ਪੁੰਨੂੰ ਚਲਿਆ ਜਾਂਦਾ ਹੈ ਤਾਂ ਉਹ ਊਠ ਦੀ ਪੈੜ ਦੇ ਸਹਾਰੇ, ਊਠ ਦੀ ਪੈੜ ਦੇਖਦੇ ਦੇਖਦੇ, ਪੈੜ ਦਾ ਪਿੱਛਾ ਕਰਦੀ ਹੋਈ ਕੀ ਹੈ, ਪੁੰਨੂੰ ਨੂੰ ਮਾਰੂਥਲ ਦੇ ਵਿੱਚ ਲੱਭਦੀ ਹੈ, ਜੋ ਕਿ ਬਹੁਤ ਗਰਮ ਹੈ, ਤਪ ਰਿਹਾ ਹੈ, ਅਤੀ ਦੀ ਗਰਮੀ ਪੈ ਰਹੀ ਹੈ, ਅੰਤਾਂ ਦੀ ਗਰਮੀ ਪੈ ਰਹੀ ਹੈ। ਤਾਂ ਉਹ ਇੰਨੀ ਗਰਮੀ ਦੇ ਵਿੱਚ, ਤਪਦੇ ਮਾਰੂਥਲ ਦੇ ਵਿੱਚ ਪੁੰਨੂੰ ਨੂੰ ਲੱਭਦੇ ਹੋਏ ਮਰ ਜਾਂਦੀ ਹੈ, ਆਪਣੀ ਜਾਨ ਗਵਾ ਦਿੰਦੀ ਹੈ। ਪਰ ਉਹ ਮਰਨ ਸਮੇਂ ਰੱਬ ਦਾ ਉਹ ਧੰਨਵਾਦ ਕਰਦੀ ਹੈ, ਸ਼ੁਕਰਾਨਾ ਕਰਦੀ ਹੈ ਕਿ ਉਹ ਇਸ਼ਕ ਦੇ ਵਿੱਚ ਪੂਰੀ ਉਤਰੀ ਹੈ। ਉਹਨੂੰ ਉਹਨੇ ਆਪਣਾ ਇਸ਼ਕ ਦੇ ਵਿੱਚ ਜਿਹੜਾ ਆਪਣਾ ਫਰਜ਼ ਸੀ, ਆਪਣੀ ਡਿਊਟੀ ਹੈ, ਉਹ ਪੂਰੀ ਤਰ੍ਹਾਂ ਨਾਲ ਨਿਭਾਈ ਹੈ।